ਹਾਂਜੀ ਸਟੂਡੈਂਟ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਦੇ ਹਾਂ ASP.NET page ਤੇ ਜਿਹੜੇ ਬੇਸਿਕ ਫਾਰਮ ਆਪਾਂ ਬਣਾਇਆ ਸੀ ਪਿਛਲੇ ਪ੍ਰੋਗਰਾਮ ਵੀਡੀਓ ਦੇ ਵਿੱਚ। ਇਸ ਨੂੰ ਆਪਾਂ ਜਦੋਂ ਰਨ ਕਰਾਂਗੇ ਤਾਂ ਇਹ ਕੁਝ ਆਪਣੇ ਕੋਲੇ ਇਸ ਤਰ੍ਹਾਂ ਦੀ ਆਊਟਪੁੱਟ ਆਉਂਦੀ ਹੈ। ਪਹਿਲਾਂ ਪ੍ਰੋਗਰਾਮ ਕੰਪਾਈਲ ਹੋਣ ਨੂੰ ਥੋੜਾ ਜਿਹਾ ਟਾਈਮ ਲਾਉਂਦਾ, ਠੀਕ ਹੈ। ਤਾਂ ਇਹ ਪ੍ਰੋਗਰਾਮ ਨੂੰ ਲੋਡ ਹੋਣ ਤੋਂ ਬਾਅਦ ਦੁਬਾਰਾ ਆਪਾਂ ਜਿੰਨੀ ਮਰਜ਼ੀ ਵਾਰ ਲੋਡ ਕਰੀਏ ਤਾਂ ਇਹ ਜਲਦੀ ਆਊਟਪੁੱਟ ਦੇਗਾ। ਤਾਂ ਇਹਦੇ ਵਿੱਚ ਹੁਣ ਜੇ ਮੈਂ ਕੋਈ ਡਾਟਾ ਭਰ ਕੇ ਇਨਪੁਟ ਦਿੰਨਾ, ਤਾਂ ਇਸ ਪ੍ਰੋਗਰਾਮ 'ਚ ਆਪਾਂ ਦੇਖਦੇ ਹਾਂ ਕਿ ਕੋਈ ਯੂਜ਼ਫੁਲ ਐਕਸ਼ਨ ਨਹੀਂ ਰੱਖਿਆ ਹੋਇਆ ਆਪਾਂ। ਅੱਜ ਦੇ ਲੈਕਚਰ ਦੇ ਵਿੱਚ ਆਪਾਂ ਦੇਖਾਂਗੇ ਕਿ ਐਲੀਮੈਂਟਸ ਨੂੰ ਐਕਸੈਸ ਕਿਵੇਂ ਕਰਨਾ ਹੈ ਪਹਿਲਾਂ, ਕਿਉਂਕਿ ਡਾਟਾਬੇਸ ਸੇਵ ਕਰਨ ਤੋਂ ਪਹਿਲਾਂ ਉਹਨਾਂ ਦੀਆਂ ਵੈਲਿਊਜ਼ ਚੱਕਣੀਆਂ ਪੈਣਗੀਆਂ ਫਾਰਮ 'ਚੋਂ, ਕਿ ਫਾਰਮ 'ਚੋਂ ਡਾਟਾ ਕੀ ਸਬਮਿਟ ਕੀਤਾ ਤੇ ਉਹ ਆਪਾਂ ਨੇ ਯੂਜ਼ਰ ਨੂੰ ਕਿਵੇਂ ਐਕਸੈਸ ਕਰਕੇ ਦਿਖਾਉਣਾ। ਤਾਂ ਇਹਦੇ ਵਿੱਚ ਆਪਾਂ ਕੀ ਕਰਿਆ ਕਿ ਜਦੋਂ ਯੂਜ਼ਰ ਸਬਮਿਟ ਬਟਨ ਤੇ ਕਲਿੱਕ ਕਰੂਗਾ, ਇਸ ਬਟਨ ਤੇ ਜਦੋਂ ਯੂਜ਼ਰ ਨੇ ਕਲਿੱਕ ਕੀਤਾ, ਆਪਾਂ ਇਹ ਸਾਰੀਆਂ ਵੈਲਿਊ ਚੱਕ ਕੇ ਮੇਰੇ ਪੇਜ ਦੇ ਵਿੱਚ ਡਿਸਪਲੇ ਕਰਾਤੀਆਂ ਇੱਕ ਤਰੀਕੇ ਨਾਲ ਕਿ ਨਾਮ ਕੀ ਹੈ, ਠੀਕ ਹੈ, ਫਾਦਰ ਨੇਮ ਕੀ ਹੈਗਾ, ਜੈਂਡਰ ਕੀ ਹੈ, ਹੌਬੀਜ਼ ਕੀ ਕੀ ਨੇ ਤੇ ਕੋਰਸ ਜਿਹੜਾ ਸਿਲੈਕਟ ਕੀਤਾ ਉਹ ਆ ਜਾਊਗਾ। ਮਤਲਬ ਇਹ ਸਾਰੇ ਕੰਟਰੋਲ ਹਾਈਡ ਹੋ ਜਾਣਗੇ, ਠੀਕ ਹੈ। ਤੇ ਆਪਾਂ ਉਹ ਸਾਰਾ ਟੈਕਸਟ ਕਿਵੇਂ ਚੱਕਣਾ ਇਹਨਾਂ ਵੈਲਿਊਜ਼ ਚੋਂ, ਇਹਨਾਂ ਕੰਟਰੋਲਸ ਚੋਂ, ਤੇ ਉਹਨੂੰ ਆਊਟਪੁੱਟ ਡਿਸਪਲੇ ਕਰਵਾਉਣੀ ਹੈ ਕਿ ਯੂਜ਼ਰ ਨੇ ਕਿਹੜੀਆਂ-ਕਿਹੜੀਆਂ ਇਨਪੁਟ ਦਿੱਤੀਆਂ ਨੇ, ਠੀਕ ਹੈ। ਇਹ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਦੇ ਹਾਂ। ਤਾਂ ਇਹਦੇ ਵਿੱਚ ਆਪਾਂ ਕਰਨਾ ਕੀ ਆ? ਆਪਾਂ ਬੇਸਿਕਲੀ ਇਸ ਬਟਨ ਦੀ event ਨੂੰ ਹੈਂਡਲ ਕਰਨਾ। ਜਦੋਂ ਬਟਨ ਤੇ ਆਪਾਂ ਡਬਲ ਕਲਿੱਕ ਕਰਾਂਗੇ ਜਾਂ ਇਹਨੂੰ ਸਿੰਗਲ ਕਲਿੱਕ ਕਰਕੇ ਐਂਟਰ ਪ੍ਰੈਸ ਕਰਾਂਗੇ, ਤਾਂ ਇਹ C sharp ਦਾ ਕੋਡ ਖੁੱਲ ਜਾਂਦਾ ਆਪਣੇ ਕੋਲੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਆਪਣੇ ਕੋਲੇ ਜਿਹੜੇ ਹੈਗੇ ਨੇ ਦੋ ਫਾਈਲਾਂ ਬਣਦੀਆਂ ਨੇ, ਇੱਕ ਤਾਂ ਡਿਜ਼ਾਈਨ ਕੋਡ ਦੀ ਬਣਦੀ ਹੈ, ਇੱਕ ਉਹਦੇ ਪਿੱਛੇ ਪ੍ਰੋਗਰਾਮ ਦੀਆਂ ਇਵੈਂਟਸ ਨੂੰ ਹੈਂਡਲ ਕਰਨ ਦੇ ਲਈ C sharp ਦੀ ਫਾਈਲ ਬਣਦੀ ਹੈ। ਤਾਂ ਜਦੋਂ ਆਪਾਂ ਉਹਦੇ ਤੇ ਡਬਲ ਕਲਿੱਕ ਕੀਤਾ ਤਾਂ ਇਹਨੇ ਆਟੋਮੈਟਿਕਲੀ ਇੱਕ ਜਿਹੜਾ ਫੰਕਸ਼ਨ ਹੈਗਾ ਬਟਨ ਦੀ ਕਲਿੱਕ event ਦੇ ਰਿਲੇਟਡ, ਉਹ ਖਾਲੀ ਫੰਕਸ਼ਨ ਬਣਾਤਾ। ਇਹ ਇੱਕ ਫੰਕਸ਼ਨ ਪੇਜ ਲੋਡ event ਨੂੰ ਲੈ ਕੇ ਬਣਿਆ ਹੋਇਆ ਕਿ ਜਦੋਂ ਵੀ ਪੇਜ ਲੋਡ ਹੁੰਦਾ, ਰੈਂਡਰ ਹੁੰਦਾ ਸਰਵਰ ਸਾਈਡ, ਤਾਂ ਉਦੋਂ ਇਹ ਕੋਡ ਐਗਜ਼ੀਕਿਊਟ ਹੁੰਦਾ। ਪਰ ਆਪਾਂ ਬਟਨ ਦੀ ਕਲਿੱਕ event ਦੇ ਵਿੱਚ ਜਿਹੜਾ ਕੰਮ ਹੈ ਉਹ ਕਰਦੇ ਹਾਂ। ਕਲਿੱਕ event 'ਚ ਮੈਂ ਇੱਕ ਕੋਡ ਪਹਿਲਾਂ ਹੀ ਲਿਖਿਆ ਹੋਇਆ, ਮੈਂ ਉਸ ਕੋਡ ਨੂੰ ਕਾਪੀ ਪੇਸਟ ਕਰਕੇ ਤੁਹਾਨੂੰ ਬਾਅਦ 'ਚ ਸਮਝਾਉਣਾ। ਤਾਂ ਇਹ ਇੱਕ ਛੋਟਾ ਜਿਹਾ ਕੋਡ ਲਿਖਿਆ ਹੋਇਆ, ਇਹ ਆਪਾਂ ਦੇਖਦੇ ਹਾਂ ਇਹ ਕਿਵੇਂ ਕੰਮ ਕਰਦਾ। ਮੈਂ ਇਸ ਨੂੰ ਸਮਝਾਉਣ ਦੇ ਲਈ ਤੁਹਾਨੂੰ ਦੋ ਸੈਪਰੇਟ ਵਿੰਡੋਆਂ ਦੇ ਵਿੱਚ, ਓਕੇ, ਤਾਂ ਇੱਕ ਵਿੰਡੋ 'ਚ ਆਪਣਾ ਕੋਡ ਦਿਸ ਰਿਹਾ ਹੈ ਡਿਜ਼ਾਈਨ, ਤੇ ਇੱਕ ਵਿੰਡੋ ਦੇ ਵਿੱਚ ਆਪਣਾ ਹੈਗਾ।
C sharp ਦਾ ਕੋਡ ਦਿਖ ਰਿਹਾ। ਮੈਂ ਕੀ ਕਰਿਆ ਇਹਦੇ ਵਿੱਚ, ਆਪਣੇ ਕੋਲੇ ਜਿਹੜਾ ਇਹ ਕੋਡ ਲਿਖਿਆ ਹੋਇਆ, ਇਹਦੇ ਵਿੱਚ ਕੀਤਾ ਕੀ ਹੈ? ਇਹਦੇ ਵਿੱਚ ਇੱਕ ਸਟ੍ਰਿੰਗ ਜਨਰੇਟ ਕਰਾਈ ਹੈ, ਜਿਹਦੇ ਵਿੱਚ ਆਪਾਂ ਨੇ ਇਹ ਸਾਰੇ ਕੰਟਰੋਲਸ ਦੀਆਂ ਵੈਲਿਊਜ਼ ਨੂੰ ਕਾਪੀ ਕੀਤਾ ਇੱਕ ਸਟ੍ਰਿੰਗ ਦੇ ਵਿੱਚ। ਫਿਰ ਉਹ ਸਟ੍ਰਿੰਗ ਦਾ ਡਾਟਾ ਆਪਾਂ ਨੇ ਇਸ ਫਾਰਮ ਦੇ ਵਿੱਚ ਆਊਟਪੁੱਟ ਡਿਸਪਲੇ ਕਰਾਤੀ ਤੇ ਆਹ ਸਾਰੇ ਕੰਟਰੋਲ ਨੇ ਜਿਹੜੇ ਇਹ ਹਾਈਡ ਕਰਤੇ। ਇਹ ਤਿੰਨ ਚੀਜ਼ਾਂ ਆਪਾਂ ਇਸ ਕੋਡ ਦੇ ਵਿੱਚ ਕੀਤੀਆਂ ਨੇ। ਇਹ ਕੋਡ ਚੱਲੇਗਾ ਉਦੋਂ ਜਦੋਂ ਯੂਜ਼ਰ ਇਸ ਬਟਨ ਤੇ ਕਲਿੱਕ ਕੀਤੂਗਾ। ਇਸ ਬਟਨ ਤੇ ਕਲਿੱਕ event ਨਾਲ ਮੇਨਲੀ ਆਪਾਂ ਕਹਿੰਦੇ ਇਹ ਕੋਡ ਐਸੋਸੀਏਟ ਹੈਗਾ। ਤਾਂ ਸਭ ਤੋਂ ਪਹਿਲਾਂ ਇੱਕ ਖਾਲੀ ਸਟ੍ਰਿੰਗ ਲਈ, ਜਿਹਦੇ ਵਿੱਚ ਆਪਾਂ ਇਹਦੇ ਵਿੱਚ ਭਰਿਆ ਹੋਇਆ ਡਾਟਾ ਇਕੱਠਾ ਕਰਨਾ ਹੈ। ਤਾਂ ਉਸ ਸਟ੍ਰਿੰਗ ਦੇ ਵਿੱਚ, ਆਊਟਪੁੱਟ ਸਟ੍ਰਿੰਗ ਦੇ ਵਿੱਚ ਆਪਾਂ ਨੇ ਇੱਕ ਸਟ੍ਰਿੰਗ ਨੂੰ ਇਕੱਠਾ ਕੀਤਾ ਨੇਮ is, ਤੇ ਵੈਲਿਊ ਚੱਕੀ ਆਪਾਂ ਨੇ ਜੋ ਵੀ ਨਾਮ ਯੂਜ਼ਰ ਨੇ ਟੈਕਸਟ ਬਾਕਸ ਇੱਕ ਦੇ ਵਿੱਚ ਡਿਸਪਲੇ ਕੀਤਾ। ਇਹਦੀ ਆਈਡੀ ਟੈਕਸਟ ਬਾਕਸ ਇੱਕ ਸੀਗੀ, ਠੀਕ ਹੈ। ਤਾਂ ਉਹ ਆਪਾਂ ਪਹਿਲਾਂ ਨਾਮ ਚੱਕ ਲਿਆ, ਉਹ ਨਾਮ ਨੂੰ ਇੱਕ ਸਟ੍ਰਿੰਗ ਦੇ ਵਿੱਚ ਕਾਪੀ ਕਰ ਲਿਆ ਤੇ ਪਿੱਛੇ ਬੀ ਆਰ ਲਾਤਾ। ਬੀ ਆਰ ਕਿਉਂ ਲਾਇਆ? ਕਿਉਂਕਿ ਆਪਾਂ ਨੇ ਇਹ ਸਾਰੀਆਂ ਚੀਜ਼ਾਂ ਨੂੰ ਇਕੱਠਾ ਕਰਕੇ ਇੱਕ ਇੱਕ ਸਟ੍ਰਿੰਗ ਦੇ ਵਿੱਚ ਇਕੱਠਾ ਕਰਕੇ ਇਹਨੂੰ ਪੇਜ ਤੇ ਸੈਂਡ ਕਰਨਾ ਹੈ, ਪੇਜ ਦੇ ਵਿੱਚ ਲਿਖਣਾ ਹੈ, ਪੇਜ 'ਚ ਰਾਈਟ ਕਰਨਾ ਹੈ ਆਊਟਪੁੱਟ ਦੇ ਵਿੱਚ। ਜਿਹੜੀ ਇਸ ਦੀ ਸਬਮਿਟ ਬਟਨ ਕਲਿੱਕ ਹੋਣ ਤੋਂ ਬਾਅਦ 'ਚ ਕੋਡ ਜਿਹੜਾ ਹੈਗਾ ਮੇਰੇ ਕੋਲੇ ਸਰਵਰ ਸਾਈਡ ਜਾਊਗਾ। ਸਰਵਰ ਸਾਈਡ ਦੁਬਾਰਾ ਆਪਾਂ ਜਿਹੜੀ H T M L generate ਕਰਨੀ ਹੈ, ਉਹਦੇ ਵਿੱਚ ਇਹ ਸਾਰਾ ਇਹ ਸਾਰੀਆਂ ਵੈਲਿਊਜ਼ ਲਿਖਣੀਆਂ ਨੇ ਤੇ ਇਹ ਸਾਰੇ ਕੰਟਰੋਲਸ ਨੂੰ ਹਾਈਡ ਕਰ ਦੇਣਾ। ਤਾਂ ਇਸ ਕਰਕੇ ਇਹਦੇ ਵਿੱਚ ਬੀ ਆਰ ਕਿਉਂ ਲਾਇਆ? ਤਾਂ ਜੋ ਮੇਰੇ ਕੋਲੇ ਆਊਟਪੁੱਟ ਆ ਜੇ ਨੇਮ is ਜੋ ਵੀ ਮੈਂ ਭਰਿਆ, ਤੇ ਉਸ ਤੋਂ ਬਾਅਦ ਨਵੀਂ ਲਾਈਨ ਦੇ ਵਿੱਚ ਇਹ ਫਾਦਰ ਨੇਮ ਆ ਜੇ, ਠੀਕ ਹੈ। ਤਾਂ ਇਸ ਚੀਜ਼ ਦੇ ਲਈ ਆਪਾਂ ਨੇ ਇਹ ਕੀਤਾ ਕਿ ਡਾਟਾ ਮੇਰੇ ਕੋਲੇ ਹਰ ਇੱਕ ਐਲੀਮੈਂਟ ਦੀ ਵੈਲਿਊ ਨਵੀਂ ਲਾਈਨ ਦੇ ਵਿੱਚ ਆ ਜਾਏ, ਠੀਕ ਹੈ। ਖਾਲੀ ਸਟ੍ਰਿੰਗ ਲਈ ਤੇ ਉਹਦੇ ਵਿੱਚ ਪਹਿਲੇ ਟੈਕਸਟ ਬਾਕਸ ਦੀ ਵੈਲਿਊ ਨੂੰ ਕਾਪੀ ਕਰਕੇ ਆਪਾਂ ਉਸ ਸਟ੍ਰਿੰਗ ਦੇ ਵਿੱਚ ਪਾ ਲਿਆ। ਉਸ ਤੋਂ ਬਾਅਦ ਉਹੀ ਸਟ੍ਰਿੰਗ ਦੇ ਵਿੱਚ ਆਪਾਂ ਨੇ ਕੀ ਪਾ ਲਿਆ? ਪਲੱਸ ਦਾ ਜਿਹੜਾ ਆਪਰੇਟਰ ਹੈ, ਇਹ ਓਵਰਲੋਡ ਕੀਤਾ ਹੋਇਆ ਸਟ੍ਰਿੰਗ ਕੰਕੈਟੀਨੇਸ਼ਨ ਵਾਸਤੇ। ਤਾਂ ਪੁਰਾਣੀ ਜਿਹੜੀ ਆਪਾਂ ਸਟ੍ਰਿੰਗ, ਖਾਲੀ ਸਟ੍ਰਿੰਗ ਦੇ ਵਿੱਚ ਪਹਿਲਾਂ ਨਾਮ ਪਾ ਲਿਆ, ਫਿਰ ਇੱਥੇ ਹੁਣ ਫਾਦਰ ਨੇਮ is ਲਿਖ ਕੇ ਟੈਕਸਟ ਬਾਕਸ ਦੋ ਯਾਨੀ ਕਿ ਫਾਦਰ ਨੇਮ ਚੋਂ ਇਹ ਵੈਲਿਊ ਚੱਕ ਲਈ। ਫਿਰ ਆਪਾਂ ਬੀ ਆਰ ਨਵੀਂ ਲਾਈਨ ਦਾ ਐਡ ਕਰ ਲਿਆ। ਤੀਸਰੀ ਲਾਈਨ ਦੇ ਵਿੱਚ ਆਪਾਂ ਨੇ ਜੈਂਡਰ ਲੈ ਲਿਆ, ਜੈਂਡਰ is, ਜੇ ਤਾਂ ਯੂਜ਼ਰ ਨੇ ਆਹ ਸਿਲੈਕਟ ਕੀਤਾ ਹੋਊ ਪਹਿਲਾ। ਇੱਥੇ ਆਪਾਂ ਨੇ ਕੀ ਕੀਤਾ? ਕੰਡੀਸ਼ਨਲ ਆਪਰੇਟਰ ਲਾਏ ਨੇ ਜਿਹੜੇ C sharp ਦੇ ਵਿੱਚ ਹੈਗੇ ਸੀਗੇ, ਕੰਡੀਸ਼ਨਲ ਆਪਰੇਟਰ, ਟਰਨਰੀ ਆਪਰੇਟਰ ਵੀ ਆਪਾਂ ਜਿਵੇਂ ਕਹਿੰਦੇ ਆ। ਹੁਣ ਉਰੇ ਜੇ ਤਾਂ ਪਹਿਲਾ ਚੈੱਕ ਬਾਕਸ ਸਿਲੈਕਟ ਹੈ ਤਾਂ ਤਾਂ ਰੇਡੀਓ ਬਟਨ ਇੱਕ ਡਾਟ ਟੈਕਸਟ ਇਧਰ ਰਿਟਰਨ ਹੋ ਜਾਊਗਾ। ਜੇ ਇਹ ਫਾਲਸ ਹੈ, ਪਹਿਲਾ ਨਹੀਂ ਚੈੱਕ ਕੀਤਾ ਹੋਇਆ, ਤਾਂ ਆਪਾਂ ਆਪਸ਼ਨ ਚ ਲਾਤਾ ਕਿ ਦੂਸਰਾ ਦੂਸਰੇ ਦਾ ਟੈਕਸਟ ਕਾਪੀ ਹੋ ਜਾਊਗਾ ਉਧਰ। ਯਾਨੀ ਕਿ ਪਹਿਲੇ ਦਾ ਟੈਕਸਟ ਹੈਗਾ ਮੇਲ, ਜੇ ਪਹਿਲਾ ਸਿਲੈਕਟ ਹੈ ਤਾਂ ਮੇਲ ਆ ਜਾਊਗਾ, ਨਹੀਂ ਅਦਰਵਾਈਜ਼ ਫੀਮੇਲ ਆ ਜਾਊਗਾ। ਤਾਂ ਇਹ ਆਪਣਾ ਮੇਲ ਫੀਮੇਲ ਦੀ ਆਪਸ਼ਨ ਵਾਸਤੇ ਆਪਾਂ ਨੇ ਇਹ ਕੀਤਾ। ਇਹਨੂੰ ਆਪਾਂ if condition 'ਚ ਵੀ ਕਰ ਸਕਦੇ ਹਾਂ। ਤਾਂ ਸਿਮਿਲਰ ਅੱਗੇ ਸਾਰੀ ਚੀਜ਼ ਹੌਬੀਜ਼ ਦੇ ਲਈ ਕਰਤੀ ਆਪਾਂ ਨੇ।
ਕਿ ਅਗਲੀ ਅਗਲਾ ਜਿਹੜਾ ਕੰਟਰੋਲ ਆਪਣੇ ਕੋਲੇ ਹੌਬੀਜ਼ ਵਾਸਤੇ ਲੱਗਿਆ ਹੋਇਆ, ਤਾਂ ਇਹਦੇ ਲਈ ਵਿੱਚ ਆਪਾਂ ਨੇ ਮੈਂ ਕੀ ਕੀਤਾ, ਹੌਬੀਜ਼ ਨੂੰ ਕਨਕੈਟੀਨੇਟ ਕਰਤਾ ਸੇਮ ਸਟਰਿੰਗ ਦੇ ਵਿੱਚ। ਚੈੱਕ ਬਾਕਸ ਇੱਕ ਦੇ ਵਿੱਚ ਜੇ ਟਿਕ ਲਾਈ ਹੋਈ ਹੈ, ਜੇ ਚੈੱਕਡ ਇਕੁਅਲ ਟੂ ਟਰੂ ਆ ਉਹਦਾ, ਤਾਂ ਤਾਂ ਚੈੱਕ ਬਾਕਸ ਇੱਕ ਦੀ ਵੈਲਿਊ ਟੈਕਸਟ ਹੈ ਜਿਹੜਾ ਉਹ ਇਹਦੇ 'ਚ ਆ ਜੇ ਤੇ ਨਾਲ ਇੱਕ ਕੋਮਾ ਆ ਜੇ। ਅਦਰਵਾਈਜ਼ ਅਦਰਵਾਈਜ਼ ਆਪਾਂ ਨੇ ਕੀ ਕੀਤਾ, ਖਾਲੀ ਸਟਰਿੰਗ ਕੰਕੈਟੀਨੇਟ ਕੀਤੀ ਵੀ ਹੈ, ਯਾਨੀ ਕਿ ਕੋਈ ਵੀ ਕੁਝ ਨਹੀਂ ਕੰਕੈਟੀਨੇਟ ਕੀਤਾ, ਇੱਕ ਖਾਲੀ ਸਪੇਸ ਕੰਕੈਟੀਨੇਟ ਕੀਤੀ ਹੋਈ ਹੈ। ਤਾਂ ਹੌਬੀਜ਼ ਆਰ, ਪਹਿਲੀ ਹੌਬੀ ਹੋਈ ਸਿਲੈਕਟ ਕੀਤੀ ਤਾਂ ਉਹ ਆ ਜਾਊਗੀ, ਦੂਜੀ ਜੇ ਹੋਈ ਤਾਂ ਉਹ ਵੀ ਆ ਜਾਊਗੀ, ਸੇਮ ਤਰੀਕੇ ਨਾਲ ਕੰਕੈਟੀਨੇਟ ਹੋ ਜਾਊਗੀ। ਜੇ ਤੀਸਰਾ ਚੈੱਕ ਬਾਕਸ ਵੀ ਟਿਕ ਲੱਗਿਆ ਹੋਇਆ ਤਾਂ ਜਿਮਨਾਸਟਿਕ ਇਹਦੇ ਵਿੱਚ ਐਡ ਹੋ ਜਾਊਗਾ, ਕੰਕੈਟੀਨੇਟ ਹੋ ਜੂ। ਜੇ ਚੌਥੀ ਆਪਸ਼ਨ ਸਵੀਮਿੰਗ ਤੇ ਟਿਕ ਲੱਗਿਆ ਹੋਇਆ ਤਾਂ ਉਹ ਆ ਜਾਊਗੀ। ਜੇ ਨਹੀਂ ਲੱਗਿਆ ਹੋਇਆ ਕਿਸੇ ਤੇ ਵੀ ਟਿਕ ਤਾਂ ਕੋਈ ਕੁਝ ਨਹੀਂ ਐਡ ਹੋਊਗਾ, ਖਾਲੀ ਇੱਕ ਆਪਾਂ ਕਹਿ ਦਈਏ ਐਮਪਟੀ ਸਟਰਿੰਗ ਜਿਹੜੀ ਹੈ ਉਹਦੇ 'ਚ ਜਾ ਰਹੀ ਹੈ। ਤੇ ਉਸ ਤੋਂ ਬਾਅਦ 'ਚ ਹੌਬੀਜ਼ ਇੱਕ ਲਾਈਨ 'ਚ ਪ੍ਰਿੰਟ ਕਰਕੇ ਆਪਾਂ ਨੇ ਬੀ ਆਰ ਲਾਤਾ, ਕਿਉਂਕਿ ਬੀ ਆਰ ਟੈਗ ਹੈ ਜਿਹੜਾ ਉਹ ਨਿਊ ਲਾਈਨ ਦੇ ਲਈ ਜਨਰੇਟ ਹੁੰਦਾ। ਇਹ ਸਾਰਾ ਪੀਸ ਆਫ ਆਊਟਪੁੱਟ ਜਿਹੜਾ ਆਪਾਂ H T M L form ਦੇ ਵਿੱਚ ਪੇਜ 'ਚ ਰਾਈਟ ਕਰਨਾ ਹੈ, ਤਾਂ ਉਹ ਪੇਜ ਦੇ ਵਿੱਚ ਨਵੀਂ ਲਾਈਨ ਦੇ ਵਿੱਚ ਡਿਸਪਲੇ ਕਰਾਉਣ ਦੇ ਲਈ ਬੀ ਆਰ ਆਪਾਂ ਨੂੰ ਲਾਉਣਾ ਪੈਂਦਾ। ਉਸ ਤੋਂ ਬਾਅਦ ਸੇਮ ਆਪਾਂ ਉਸ ਸਟਰਿੰਗ ਦੇ ਵਿੱਚ ਕੋਰਸ ਚੱਕ ਲਿਆ। ਕੋਰਸ ਆਪਾਂ ਚੱਕਣਾ ਡ੍ਰੌਪ ਡਾਊਨ ਲਿਸਟ ਚੋਂ, ਠੀਕ ਹੈ। ਇਹ ਆਪਾਂ ਬਣਾਈ ਸੀਗੀ ਡ੍ਰੌਪ ਡਾਊਨ ਲਿਸਟ, ਇਹਦੇ ਵਿੱਚ ਆਪਾਂ ਕੋਰਸ ਐਡ ਕੀਤਾ। ਤੇ ਉਸ ਤੋਂ ਬਾਅਦ ਐਡਰੈਸ ਵਾਸਤੇ ਆਪਾਂ ਨੇ ਟੈਕਸਟ ਬਾਕਸ ਤਿੰਨ ਲਿਆ। ਇਹ ਸਾਰਾ ਡਾਟਾ ਆਪਾਂ ਨੇ ਇੱਕ ਸਟਰਿੰਗ 'ਚ ਇਕੱਠਾ ਕਰ ਲਿਆ, ਜਿਹੜੀ ਵੀ ਸਟਰਿੰਗ ਆਪਾਂ ਆਊਟਪੁੱਟ ਦੇ ਵਿੱਚ ਡਿਸਪਲੇ ਕਰਾਉਣੀ ਹੈ। ਹੁਣ ਆਹ ਬਾਕੀ ਦੇ ਸਾਰੇ ਕੰਟਰੋਲ ਮੈਂ ਹਾਈਡ ਕਰਤੇ। ਹਾਈਡ ਕਰਨ ਦੇ ਲਈ ਮੈਂ ਸਾਰੇ ਹੀ ਕੰਟਰੋਲ ਜਿਹੜੇ ਹੈਗੇ ਨੇ, ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇਹਦੀ ਇਹਦਾ ਨਾਮ ਹੈਗਾ ਟੈਕਸਟ ਬਾਕਸ ਇੱਕ, ਇਹ ਹੈਗਾ ਟੈਕਸਟ ਬਾਕਸ ਦੋ, ਇਹ radio button ਇੱਕ, radio button ਦੋ, check box ਇੱਕ, ਦੋ, ਤਿੰਨ, ਚਾਰ, ਡ੍ਰੌਪ ਡਾਊਨ ਲਿਸਟ ਇੱਕ ਤੇ ਟੈਕਸਟ ਬਾਕਸ ਤਿੰਨ। ਇਹ ਸਾਰੇ ਕੰਟਰੋਲ ਦੀ ਵਿਜ਼ੀਬਲ ਪ੍ਰਾਪਰਟੀ ਫਾਲਸ ਕਰਕੇ ਮੈਂ ਉਹਨਾਂ ਨੂੰ ਪੇਜ ਤੋਂ ਵਿਜ਼ੀਬਲ ਹੋਣੋਂ ਹਟਾਤਾ, ਯਾਨੀ ਕਿ ਹਾਈਡ ਕਰਤਾ। ਹੁਣ ਇਹ ਆਊਟਪੁੱਟ ਸਕਰੀਨ ਦੇ ਵਿੱਚ ਡਿਸਪਲੇ ਨਹੀਂ ਹੋਣਗੇ। ਸ਼ੁਰੂ ਦੇ ਵਿੱਚ ਤਾਂ ਹੋਣਗੇ, ਡਾਟਾ ਦੇ ਦੇਣ ਤੋਂ ਬਾਅਦ ਦੇ ਵਿੱਚ ਸਬਮਿਟ ਤੇ ਕਲਿੱਕ ਕੀਤਾ ਉਦੋਂ ਇਹ ਕੋਡ ਚੱਲੇਗਾ, ਉਹ ਕੋਡ ਇਹਨਾਂ ਸਾਰਿਆਂ ਨੂੰ ਹਾਈਡ ਕਰ ਦੂਗਾ, ਠੀਕ ਹੈ। ਪਹਿਲਾਂ ਤਾਂ ਡਿਸਪਲੇ ਹੋਣਗੇ, ਤਾਂ ਇਹ ਸਾਰੇ ਕੰਟਰੋਲ ਆਪਾਂ ਨੇ ਹਾਈਡ ਕਰਤੇ ਜਿੰਨੇ ਵੀ ਆਪਾਂ ਲਏ ਨੇ। ਲੇਬਲਸ ਹੋ ਗਏ, ਆ ਮੂਹਰੇ ਵਾਲੇ ਲੇਬਲ ਹੋ ਗਏ ਜਿਹੜੇ ਲਿਖੇ ਹੋਏ, ਕਿਉਂਕਿ ਲੇਬਲ ਵੀ A S P ਦਾ ਹੀ ਕੰਟਰੋਲ ਲਿਆ ਸੀ ਆਪਾਂ ਇਹਦੇ 'ਚ। ਤਾਂ name, father name, mother name, gender, hobbies, course, address, ਇਹ ਸਾਰੇ ਹਾਈਡ ਹੋ ਜਾਣਗੇ। ਉਸ ਤੋਂ ਬਾਅਦ ਤਿੰਨੋਂ ਟੈਕਸਟ ਬਾਕਸ ਹਾਈਡ ਹੋ ਜਾਣਗੇ, ਇਹ ਵਾਲਾ, ਇਹ ਵਾਲਾ ਤੇ ਐਡਰੈਸ ਵਾਸਤੇ। ਫਿਰ ਦੋਨੋਂ ਮੇਲ ਫੀਮੇਲ ਦੇ ਰੇਡੀਓ ਬਟਨ, ਇਹ ਚਾਰ ਹੌਬੀਜ਼ ਦੇ ਤੇ ਇਹ ਕੋਰਸ ਦੀ ਡ੍ਰੌਪ ਡਾਊਨ ਲਿਸਟ। ਈਵਨ ਕਿ ਮੈਂ ਬਟਨ ਵੀ ਹਾਈਡ ਕਰਤਾ ਨੀਚੇ ਵਾਲਾ, ਜਦੋਂ ਇਹ ਇਹਨੇ ਸਟਰਿੰਗ ਕੰਕੈਟੀਨੇਸ਼ਨ ਕਰਤੀ। ਉਸ ਤੋਂ ਬਾਅਦ ਦੇ ਵਿੱਚ ਇਹ ਜਿਹੜੀ ਆਪਾਂ ਆਊਟਪੁੱਟ ਫਾਰਮ ਬਣਾ ਆਊਟਪੁੱਟ ਇਕੱਠੀ ਕੀਤੀ ਹੈ ਇੱਕ ਸਟਰਿੰਗ ਦੇ ਵਿੱਚ, ਠੀਕ ਹੈ।
ਇਹ ਜਿਹੜੀ ਆਊਟਪੁੱਟ ਫਾਈਨਲ ਆਪਾਂ ਨੇ ਇਕੱਠੀ ਕੀਤੀ ਹੈ, ਇਸ ਨੂੰ ਆਪਾਂ ਨੇ ਪੇਜ ਦੇ ਵਿੱਚ ਰਾਈਟ ਕਰਨਾ। ਤਾਂ ਉਹਦੇ ਲਈ ਆਪਾਂ ਲਾਈਨ ਲਿਖ ਸਕਦੇ ਹਾਂ response dot write output. Response function ਹੈਗਾ ਆਪਣੇ ਕੋਲੇ ਪੇਜ ਦੇ ਵਿੱਚ ਕੁਝ ਵੀ ਲਿਖਣ ਦਾ, ਆਊਟਪੁੱਟ ਦੇਣ ਦਾ। ਜਿਵੇਂ ਆਪਾਂ C sharp ਦੀ ਕੰਸੋਲ ਆਊਟਪੁੱਟ ਦੇ ਲਈ ਵਰਤਦੇ ਸੀਗੇ ਕੰਸੋਲ ਡਾਟ ਰਾਈਟ ਲਾਈਨ, ਉਵੇਂ H T M L ਦੇ ਪੇਜ ਦੇ ਵਿੱਚ ਆਊਟਪੁੱਟ ਲਿਖਣ ਦਾ ਤਰੀਕਾ ਹੈਗਾ ਰਿਸਪੌਂਸ ਡਾਟ ਰਾਈਟ ਫੰਕਸ਼ਨ। ਉਹਦੇ ਵਿੱਚ ਆਪਾਂ ਵੈਲਿਊ ਪਾਸ ਕਰ ਦਾਂਗੇ ਜਿਹੜੀ ਸਟ੍ਰਿੰਗ ਕੰਕੈਟੀਨੇਟ ਕੀਤੀ ਹੈ, ਤੇ ਉਹ ਪੇਜ ਦੇ ਵਿੱਚ ਆਪਾਂ ਨੂੰ ਲਿਖ ਦੇਗਾ। ਜਾਂ ਆਪਾਂ ਇੱਕ ਨਵਾਂ ਕੰਟਰੋਲ ਲੈ ਸਕਦੇ ਹਾਂ। ਮੈਂ ਇਹ ਵੀ ਕਰ ਸਕਦਾ ਕਿ ਪੇਜ ਦੇ ਵਿੱਚ ਇੱਕ ਨਵਾਂ ਲੇਬਲ ਲੈ ਕੇ ਉਹਦੇ ਵਿੱਚ ਇਹ ਕਾਪੀ ਕਰਦਾ। ਉਹ ਮੈਂ ਦੂਸਰੀ ਲਾਈਨ 'ਚ ਕੀਤਾ ਹੋਇਆ, ਪਰ ਇਹਨੂੰ ਮੈਂ ਕਮੈਂਟ ਕੀਤਾ ਹੋਇਆ ਹਜੇ, ਠੀਕ ਹੈ। ਜਾਂ ਤਾਂ ਮੈਂ ਕਿਸੇ ਲੇਬਲ 'ਚ ਸ਼ੋਅ ਕਰਾਦਾ ਆ ਆਊਟਪੁੱਟ ਦੀ ਜਿਹੜੀ ਸਟ੍ਰਿੰਗ ਹੈ, ਜਾਂ ਮੈਂ ਸਿੱਧਾ ਸਕਰੀਨ ਤੇ ਪੇਸਟ ਕਰਦਾ, ਉਹਨੂੰ ਰਾਈਟ ਕਰਦੇ ਹਾਂ। ਤਾਂ ਇਹਦੀ ਆਪਾਂ ਆਊਟਪੁੱਟ ਦੇਖਦੇ ਹਾਂ। ਹਜੇ ਮੈਂ ਦੂਸਰਾ ਮੈਥਡ ਨਹੀਂ ਲਾਇਆ, ਠੀਕ ਹੈ। ਪਹਿਲਾ ਮੈਥਡ ਆਪਾਂ ਲਾ ਰਹੇ ਹਾਂ ਇਹ ਵਿਦਆਊਟ ਲੇਬਲ। ਇਹਨੂੰ ਜਦੋਂ ਆਪਾਂ ਰਨ ਕਰਾਂਗੇ ਪ੍ਰੋਗਰਾਮ ਨੂੰ, ਤਾਂ ਇਹਦੇ ਵਿੱਚ ਜੋ ਵੀ ਇਨਪੁਟ ਯੂਜ਼ਰ ਐਂਟਰ ਕਰੂਗਾ, ਉਹ ਉਹ ਵੈਲਿਊਜ਼ ਨੇ। ਮੇਲ ਤੇ ਸਿਲੈਕਟ ਕੀਤਾ, ਹੌਬੀਜ਼ ਰੀਡਿੰਗ ਤੇ ਜਿਮਨਾਸਟਿਕ ਸਿਲੈਕਟ ਕੀਤੀਆਂ, ਤੇ ਕੋਰਸ ਬੀਕਾਮ ਸਿਲੈਕਟ ਕੀਤਾ, ਤੇ ਐਡਰੈਸ ਦੇ ਵਿੱਚ ਜੋ ਵੀ ਦੇਣਾ ਹੈਗਾ ਉਹ ਆ ਜਾਊਗਾ। ਤਾਂ ਹੁਣ ਹੋਏਗਾ ਕੀ, ਜਦੋਂ ਮੈਂ ਸਬਮਿਟ ਤੇ ਬਟਨ ਤੇ ਕਲਿੱਕ ਕਰੂੰਗਾ, ਉਹ ਜਿਹੜਾ ਮੈਂ ਤੁਹਾਨੂੰ ਕੋਡ ਦੱਸਿਆ ਸੀ ਉਹ ਕੋਡ ਚੱਲੂਗਾ। ਉਹ ਕੋਡ ਇੱਥੋਂ ਆਹ ਸਾਰੀਆਂ ਵੈਲਿਊਜ਼ ਨੂੰ ਇੱਕ ਸਟ੍ਰਿੰਗ 'ਚ ਕਾਪੀ ਕਰ ਲੂਗਾ, ਠੀਕ ਹੈ। ਉਸ ਸਟ੍ਰਿੰਗ ਨੂੰ ਪੇਜ ਤੇ ਰਾਈਟ ਕਰ ਦੂ ਤੇ ਆਹ ਸਾਰੇ ਕੰਟਰੋਲ ਨੂੰ ਹਾਈਡ ਕਰ ਦੂਗਾ। ਤਾਂ ਉਹ ਦੇਖਦੇ ਹਾਂ, ਜਦੋਂ ਹੀ ਮੈਂ ਸਬਮਿਟ ਤੇ ਕਲਿੱਕ ਕੀਤਾ ਤਾਂ ਇਹ ਦੁਬਾਰਾ ਪੋਸਟ ਬੈਕ ਗਿਆ, ਤਾਂ ਇਹ ਆਪਣੇ ਕੋਲੇ ਆਊਟਪੁੱਟ ਆ ਗਈ। ਕੰਟਰੋਲ ਸਾਰੇ ਹਾਈਡ ਹੋ ਗਏ, ਠੀਕ ਹੈ। ਕੋਈ ਵੀ ਟੈਕਸਟ ਬਾਕਸ, ਪੇਜ ਸੇਮ ਹੀ ਹੈ, ਪੇਜ ਦਾ U R L ਨਹੀਂ ਬਦਲਿਆ, ਕਿਉਂਕਿ ਇਹਦੇ ਵਿੱਚ ਆਪਾਂ ਨੇ ਕਿਸੇ ਦੂਸਰੇ ਪੇਜ ਨੂੰ ਡਾਟਾ ਨਹੀਂ ਸਬਮਿਟ ਕੀਤਾ। ਆਪਣੇ ਕੋਲੇ ਫਾਰਮ ਹੈ ਜਿਹੜਾ, ਫਾਰਮ ਦੇ ਐਕਸ਼ਨ ਐਟਰੀਬਿਊਟ ਦੇ ਵਿੱਚ ਕਿਸੇ ਹੋਰ ਪੇਜ ਦਾ ਐਡਰੈਸ ਨਹੀਂ ਹੈਗਾ, ਤਾਂ ਉਹ ਸੇਮ ਪੇਜ ਹੀ ਸਰਵਰ ਸਾਈਡ ਗਿਆ, ਠੀਕ ਹੈ। ਡਾਟਾ ਜਿਹੜਾ ਹੈਗਾ, ਟੈਕਸਟ ਬਾਕਸ ਵਗੈਰਾ ਸਰਵਰ ਸਾਈਡ ਗਏ ਪੋਸਟ ਬੈਕ ਹੋ ਕੇ, ਤੇ ਉਹ C sharp ਦਾ ਕੋਡ ਚਲਾ ਕੇ ਪ੍ਰੋਸੈਸਿੰਗ ਕਰਕੇ ਰਿਜ਼ਲਟ ਵਾਪਸ ਮੇਰੇ ਕੋਲ ਆ ਗਿਆ। ਔਰ ਉਹ ਪ੍ਰੋਸੈਸਿੰਗ ਦੇ ਵਿੱਚ ਉਹਨਾਂ ਨੇ ਕੀ ਕੀਤਾ? ਸਾਰਾ ਡਾਟਾ ਜਿਹੜਾ ਰੀਡ ਕੀਤਾ ਉਹ ਇੱਕ ਸਟ੍ਰਿੰਗ 'ਚ ਪਾ ਲਿਆ ਸੀ ਆਪਾਂ ਨੇ। ਉਹ ਸਟ੍ਰਿੰਗ ਨੂੰ ਆਊਟਪੁੱਟ ਰਿਸਪੌਂਸ ਡਾਟ ਰਾਈਟ function ਦੇ ਨਾਲ ਆਪਾਂ ਇਹਦੇ 'ਚ ਡਿਸਪਲੇ ਕਰ ਦਿੱਤੀ। ਤਾਂ ਆਹ ਜਿਹੜੀਆਂ ਇਨਪੁਟਸ ਯੂਜ਼ਰ ਨੇ ਦਿੱਤੀਆਂ ਸੀਗੀਆਂ, ਉਹ ਆਪਾਂ ਨੇ ਇਸ ਤਰੀਕੇ ਨਾਲ ਦੇਖ ਸਕਦੇ ਹਾਂ, ਠੀਕ ਹੈ। ਕਹਿਣ ਦਾ ਭਾਵ ਕੀ ਹੈ ਕਿ ਜਿਹੜਾ ਆਪਾਂ ਡਾਟਾ ਦਿੰਨੇ ਆ, ਉਹਨੂੰ ਐਕਸੈਸ ਕਿਵੇਂ ਕਰਨਾ ਹੈ? ਕੰਟਰੋਲ ਦੀ ਆਈਡੀ ਲਿਖ ਕੇ, ਜਿਵੇਂ ਇੱਥੇ ਹੈਗੀ ਹੈ, ਇੱਥੇ ਮੈਂ ਸਾਰਿਆਂ ਦੀ, ਸਾਰੇ ਕੰਟਰੋਲਸ ਦੀ ਆਈਡੀ ਲਿਖੀ ਹੋਈ ਹੈ। ਆਈਡੀ ਦੇ ਨਾਲ ਡਾਟ ਜਦੋਂ ਵੀ ਪਾਉਂਗੇ ਤਾਂ ਵਿਜ਼ੂਅਲ ਸਟੂਡੀਓ ਤੁਹਾਨੂੰ ਉਹਦੀਆਂ ਸਾਰੀਆਂ ਪ੍ਰੋਪਰਟੀਜ਼ ਥੱਲੇ ਡਰੈਗ ਡ੍ਰੌਪ ਆਪਣੇ ਕੋਲੇ ਇੰਟੈਲੀਸੈਂਸ ਦੇ ਵਿੱਚ ਡਿਸਪਲੇ ਹੋ ਜਾਂਦੀਆਂ ਨੇ। ਹੁਣ ਜੇ ਆਪਾਂ ਨੇ ਇਸ ਨੂੰ ਇੱਕ ਨਵੇਂ ਲੇਬਲ 'ਚ ਸ਼ੋਅ ਕਰਾਉਣਾ ਹੈ, ਤਾਂ ਉਹ ਵੀ ਆਪਾਂ ਦੇਖ ਲੈਂਦੇ ਹਾਂ।
ਇੱਥੇ ਟੂਲ ਬਾਕਸ ਦੇ ਵਿੱਚ ਮੈਂ ਇਹਨੂੰ ਪਾਊਜ਼ ਕਰਦਾ ਇੱਕ ਵਾਰ। ਇੱਥੇ ਇੱਕ ਲੇਬਲ ਕੰਟਰੋਲ ਲੈਂਦੇ ਹਾਂ, ਠੀਕ ਹੈ। ਇਹਦੀ ਆਈਡੀ ਹੈਗੀ ਲੇਬਲ ਸੱਤ। ਤਾਂ ਲੇਬਲ ਸੱਤ ਦੇ ਵਿੱਚ ਇਹ ਰਾਈਟ ਕਰਾਉਣ ਵਾਲੀ ਲਾਈਨ ਮੈਂ ਕਮੈਂਟ ਕੀਤੀ ਹੋਈ ਸੀ, ਇਸ ਨੂੰ ਆਪਾਂ ਹੁਣ ਹਟਾ ਦਿੰਦੇ ਹਾਂ ਕਮੈਂਟ ਨੂੰ। ਤਾਂ ਇਹ ਕੀ ਕਰਦਾ ਹੈ? ਸਕਰੀਨ ਤੇ ਵੀ ਰਾਈਟ ਕਰ ਦਿੰਦਾ ਉੱਪਰਲੀ ਲਾਈਨ ਦੇ ਵਿੱਚ ਤੇ ਲੇਬਲ ਦੇ ਵਿੱਚ ਵੀ ਅਸਾਈਨ ਕਰ ਦਿੰਦਾ। ਤਾਂ ਇਹਨੂੰ ਜਦੋਂ ਆਪਾਂ ਚਲਾ ਕੇ ਦੇਖੀਏ ਤਾਂ ਦੋ ਵਾਰ ਆਊਟਪੁੱਟ ਆਊਗੀ, ਕਿਉਂਕਿ ਪਹਿਲੀ ਆਊਟਪੁੱਟ ਰਿਸਪੌਂਸ ਡਾਟ ਰਾਈਟ ਨਾਲ ਆਈ ਹੋਈ ਹੈ, ਦੂਸਰੀ ਆਊਟਪੁੱਟ ਲੇਬਲ 'ਚ ਕਾਪੀ ਹੋਈ ਹੋਈ ਹੈ, ਜਿਹੜਾ ਵੀ ਆਪਾਂ ਸਟ੍ਰਿੰਗ ਸਾਰੇ ਕੰਟਰੋਲ ਦੀਆਂ ਵੈਲਿਊ ਚੱਕ ਕੇ ਸਟ੍ਰਿੰਗ ਕੰਪੋਜ਼ ਕੀਤੀ ਸੀ। ਮੇਲ, ਸਾਈਕਲਿੰਗ ਤੇ ਜਿਮਨਾਸਟਿਕ ਆਪਾਂ ਹੌਬੀਜ਼ ਕਰਤੀਆਂ ਤੇ ਬੀਬੀਏ ਕੋਰਸ ਕਰਤਾ, ਤੇ ਐਡਰੈਸ ਦੇ ਵਿੱਚ ਜੋ ਵੀ ਤੁਸੀਂ ਪਾਓਗੇ ਉਹ ਆ ਗਿਆ। ਤੇ ਸਬਮਿਟ ਤੇ ਜਦੋਂ ਕਲਿੱਕ ਕੀਤਾ, ਇੱਕ ਤਾਂ ਉਹ ਜਿਹੜਾ ਨੀਚੇ ਲੇਬਲ ਲਿਆ ਸੀ ਆਪਾਂ ਉਹ 'ਚ ਡਾਟਾ ਆ ਗਿਆ, ਤੇ ਇੱਕ ਆ ਹੈਗਾ ਰਿਸਪੌਂਸ ਡਾਟ ਰਾਈਟ ਦਾ ਜਿਹੜਾ ਡਾਟਾ ਉਹ ਇੱਥੇ ਰਨ ਹੋਇਆ, ਤੇ ਇਹ ਹੈਗਾ label seven dot text equal to output ਦੀ ਜਿਹੜੀ ਆਪਣੀ ਸਟੇਟਮੈਂਟ ਸੀਗੀ, ਲੇਬਲ 'ਚ ਡਾਟਾ ਪਾਉਣਾ, ਇਹ ਆਊਟਪੁੱਟ ਉਸ ਦੀ ਹੈ, ਠੀਕ ਹੈ। ਤਾਂ ਇਸ ਤਰੀਕੇ ਨਾਲ ਆਪਾਂ ਕੋਈ ਵੀ ਐਲੀਮੈਂਟ, ਕਿਸੇ ਵੀ ਐਲੀਮੈਂਟ ਦੀ ਕੋਈ ਕੋਈ ਵੀ ਪ੍ਰੋਪਰਟੀ ਨੂੰ ਐਕਸੈਸ ਕਰ ਸਕਦੇ ਹਾਂ, ਚੇਂਜ ਕਰ ਸਕਦੇ ਹਾਂ। ਜਿਵੇਂ ਮੈਂ ਇੱਥੇ ਵਿਜ਼ੀਬਲ ਪ੍ਰੋਪਰਟੀ ਸਾਰਿਆਂ ਦੀ ਚੇਂਜ ਕੀਤੀ ਹੋਈ ਹੈ ਤੇ ਟੈਕਸਟ ਪ੍ਰੋਪਰਟੀ ਐਕਸੈਸ ਕੀਤੀ ਹੋਈ ਹੈ, ਚੈੱਕਡ ਪ੍ਰੋਪਰਟੀ ਐਕਸੈਸ ਕੀਤੀ ਹੋਈ ਹੈ। ਇਸ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ। ਇਸ ਤੋਂ ਬਾਅਦ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਲਿਸਟ ਕੰਟਰੋਲ ਨੇ ਜਿਹੜੇ ਵਿੱਚ, ਤਾਂ ਉਹਨਾਂ ਨੂੰ ਕਿਵੇਂ ਲਾਉਣਾ ਇਹਦੇ ਵਿੱਚ, ਉਹ ਆਪਾਂ ਦੇਖਦੇ ਹਾਂ।